ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਤੁਸੀਂ ਦੇਖਦੇ ਹੋਵੋਗੇ ਕਿ ਆਪਾਂ ਪੁਰਾਣੇ ਚੌਂਕੇ ਚੁੱਲ੍ਹੇ ਦੇ ਵਿੱਚ ਆ ਗਏ ਆਂ ਤੇ ਹੁਣ ਆਪਾਂ ਇੱਥੋਂ ਚੁੱਲ੍ਹਾ ਤੇ ਜਿਹੜਾ ਢਾਹ ਦਿੱਤਾ ਸੀਗਾ। ਆ ਪਿੱਛੋਂ ਜਿਹੜਾ ਵਾ ਇਸ ਚੀਜ਼ ਨੂੰ ਦੇਖ ਕੇ ਇਗਨੋਰ ਕਰਿਓ, ਕਿਉਂਕਿ ਇਹਨੂੰ ਅਜੇ ਹੁਣ ਅਸੀਂ ਸਵਾਰਨਾ ਹੈ। ਦੇਖਦੇ ਹਾਂ ਇੱਥੇ ਕੀ ਕਰਦੇ ਆਂ ਤੇ ਫਿਰ ਉਸ ਤੋਂ ਬਾਅਦ ਹੀ ਜਿਹੜਾ ਇਹ ਅਸਲੀ ਲੁੱਕ ਦੇਖ ਕੇ ਆਊਗੀ। ਤੇ ਓਨੀ ਦੇਰ ਆਪਾਂ ਇਹ ਜਿਹੜਾ ਰੱਖ ਲਿਆ ਜੀ ਝਾਵਾਂ ਚੁੱਲ੍ਹਾ, ਕਿਉਂਕਿ ਆਪਣੇ ਕੋਲ ਪਹਿਲਾਂ ਝਾਵਾਂ ਚੁੱਲ੍ਹਾ ਵੀ ਹੈਗਾ ਸੀਗਾ। ਦੂਸਰਾ ਚੁੱਲ੍ਹਾ ਆਪਾਂ ਨੂੰ ਇੱਥੋਂ ਸਾਰਾ ਚੌਂਕਾ ਚੁੱਲ੍ਹਾ ਕਿਉਂ ਢਾਉਣਾ ਪਿਆ, ਉਹ ਤੁਸੀਂ ਸਾਰਾ ਵੀਡੀਓ ਦੇ ਵਿੱਚ ਵੇਖਿਆ। ਜਿਨ੍ਹਾਂ ਭੈਣ ਭਰਾਵਾਂ ਨੇ ਨਹੀਂ ਦੇਖਿਆ, ਤੁਸੀਂ ਜਾ ਕੇ ਵੇਖ ਸਕਦੇ ਹੋ ਵੀ ਉਸ ਚੌਂਕੇ ਚੁੱਲ੍ਹੇ ਦਾ ਸਾਨੂੰ ਨੁਕਸਾਨ ਕਿੱਡਾ ਹੋਣਾ ਸੀਗਾ। ਤੇ ਅੱਜ ਆਪਾਂ ਇੱਥੇ ਆਏ ਆਂ ਜੀ, ਝਾਵਾਂ ਚੁੱਲ੍ਹਾ ਲੈ ਕੇ ਆਏ ਆਂ। ਉੱਤੇ ਆਪਾਂ ਰੱਖ ਦਿੱਤੀ ਹੈ ਤੌੜੀ, ਉਹਦੇ ਵਿੱਚ ਪਾਣੀ, ਅੱਗ ਆਪਾਂ ਮਚਾ ਦਿੰਨੇ ਆਂ। ਤੇ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ ਵੀ ਅੱਜ ਆਪਾਂ ਲੈ ਕੇ ਆਏ ਆਂ ਇਸ ਸੀਜ਼ਨ ਦਾ ਪਹਿਲਾ ਸਾਗ। ਸਾਗ ਜਿਹੜਾ ਆਪਣਾ ਤੋਰੀਏ ਦਾ ਵਾ, ਇਹਨੂੰ ਆਪਾਂ ਬਣਾਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਵੀ ਇਹ ਸੀਜ਼ਨ ਦੇ ਵਿੱਚ ਹੀ ਹੁੰਦਾ, ਹੁਣ ਹੁਣ ਹੀ ਥੋੜ੍ਹੀ ਦੇਰ ਹੋਊਗਾ। ਉਸ ਤੋਂ ਬਾਅਦ ਜਿਹੜਾ ਸਰੋਂ ਦਾ ਸਾਗ ਜਿਹੜਾ ਉਹ ਪੂਰਾ ਸਿਆਲ ਹੀ ਰਹਿੰਦਾ ਵਾ, ਪਰ ਇਹ ਜਿਹੜਾ ਤੋਰੀਏ ਦਾ ਸਾਗ ਹੈ ਨਾ, ਇਹ ਥੋੜ੍ਹਾ ਚਿਰ ਹੀ ਰਹਿੰਦਾ ਵਾ। ਤੇ ਇਹ ਆਪਾਂ ਲੈ ਕੇ ਆਏ, ਇਹਨੂੰ ਚੰਗੀ ਤਰ੍ਹਾਂ ਆਪਾਂ ਧੋ ਬਣਾ ਲਿਆ ਵਾ ਤੇ ਹੁਣ ਇਹਦੀ ਆਪਾਂ ਕਰਦੇ ਜੀ ਕਟਿੰਗ। ਤੁਹਾਨੂੰ ਆਪਾਂ ਦੇਸੀ ਤਰੀਕੇ ਨਾਲ, ਦੇਸੀ ਚੁੱਲ੍ਹੇ ਤੇ, ਤੇ ਦੇਸੀ ਦਾਤ ਦੇ ਨਾਲ, ਇਹ ਮੋਰਨੀ ਵਾਲਾ ਦਾਤ ਆ, ਤੁਸੀਂ ਵੇਖ ਸਕਦੇ ਹੋ, ਦੇਸੀ ਦਾਤ ਦੇ ਨਾਲ ਹੀ ਆਪਾਂ ਇਹ ਜਿਹੜਾ ਕੱਟ ਕੇ ਬਣਾਵਾਂਗੇ ਸਾਗ। ਜਿਹੜੀਆਂ ਭੈਣਾਂ ਬਣਾ ਚੁੱਕੀਆਂ ਉਹ ਕਮੈਂਟ ਜ਼ਰੂਰ ਕਰਿਓ ਜੇ, ਤੇ ਜਿਨ੍ਹਾਂ ਨੇ ਅਜੇ ਬਣਾਉਣਾ ਉਹ ਵੀ ਕਮੈਂਟ ਕਰਿਓ ਜੇ, ਕਿਉਂਕਿ ਸਾਗ ਇੱਕ ਇਹੋ ਜਿਹੀ ਚੀਜ਼ ਹੈ ਨਾ, ਇਹਨੂੰ ਕੋਈ ਵੀ ਬੰਦਾ ਨਾ ਨਹੀਂ ਕਰਦਾ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਵਾ। ਸਾਰੀ ਵੀਡੀਓ 'ਚ ਬਣੇ ਰਹੋ ਜੇ ਤੇ ਸਾਨੂੰ ਵੀ ਵਧੀਆ ਲੱਗੂਗਾ ਜੇਕਰ ਤੁਸੀਂ ਸਾਰੀ ਵੀਡੀਓ ਵੇਖੋਗੇ, ਕਿਉਂਕਿ ਜ਼ਿਆਦਾਤਰ ਭੈਣ ਭਰਾ ਕਰਦੇ ਹੁੰਦੇ ਆ ਵੀ ਥੋੜ੍ਹੀ ਜਿਹੀ ਵੀਡੀਓ ਵੇਖ ਕੇ ਤੇ ਮੁੜ ਕੇ ਅੱਗੇ ਜਾ ਕੇ ਐਂਡ ਤੇ ਵੇਖ ਲੈਣੀ ਆ। ਤੇ ਫਿਰ ਜਿਵੇਂ ਆਪਾਂ ਕੰਮ ਕਰਦੇ ਆ ਅਚਾਰ ਪੰਜੀਰੀਆਂ ਦਾ, ਪਾਪੜ ਵੜੀਆਂ, ਚਾਹੇ ਆਟਾ ਮਿਕਸ ਆਪਾਂ ਭੇਜਦੇ ਆ, ਫਿਰ ਸਿੱਧਾ ਫੋਨ ਤੇ ਉੱਥੇ ਫੋਨ ਲਾ ਕੇ ਨਾ ਤੇ ਫਿਰ ਗੱਲ ਕਰਨਗੇ ਜੀ, ਮੈਡਮ ਜੀ ਆਹ ਨਹੀਂ ਦੱਸਿਆ, ਆਹ ਦੱਸਿਓ ਕਿੱਦਾਂ, ਆਹ ਦੱਸਿਓ। ਆਪਾਂ ਸਾਰੀ ਜਾਣਕਾਰੀ ਦਿੰਦੇ ਹੁੰਦੇ ਆ। ਹੁਣ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਜੇਕਰ ਤੁਹਾਨੂੰ ਕਿਸੇ ਵੀ ਕਿਸਮ ਦੀ ਆਪਣੇ ਕੋਲ ਪਾਪੜ, ਵੜੀਆਂ, ਅਚਾਰ, ਪੰਜੀਰੀਆਂ, ਚਾਹੇ ਮਿਕਸ ਆਟਾ, ਚਾਹੇ ਮੱਕੀ ਦਾ ਆਟਾ, ਚਾਹੇ ਵੇਸਣ ਚਾਹੀਦਾ ਹੋਵੇ, ਤੇ ਵੀਡੀਓ ਦੇ ਵਿੱਚ ਆਪਾਂ ਨੰਬਰ ਦੇ ਦਾਂਗੇ, ਤੁਸੀਂ ਉੱਥੇ ਕਾਲ ਕਰਕੇ ਆਪਣਾ ਆਰਡਰ ਜਿਹੜਾ ਵਾ ਉਹ ਬੁੱਕ ਕਰਾ ਸਕਦੇ ਹੋ ਤੇ ਤੁਸੀਂ ਘਰੇ ਬੈਠੇ ਜਿਹੜਾ ਸਾਫ਼ ਸੁਥਰਾ ਮਿਕਸ ਆਟਾ ਉਹ ਖਾ ਸਕਦੇ ਹੋ। ਤੇ ਸਾਗ ਬਣਾਉਣ ਤੋਂ ਪਹਿਲਾਂ ਮੈਂ ਇੱਕ ਗੱਲ ਕਰਨਾ ਚਾਹੁੰਦੀ ਹਾਂ, ਗੱਲ ਨਹੀਂ, ਧੰਨਵਾਦ ਹੀ ਕਰਨਾ ਚਾਹੁੰਦੀ ਹਾਂ ਉਹਨਾਂ ਸਾਰੇ ਭੈਣ ਭਰਾਵਾਂ ਦਾ, ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਜੀ। ਕਿਉਂਕਿ ਜਦੋਂ ਮੈਂ ਵੀਡੀਓ ਬਣਾਉਂਦੀ ਨਾ, ਜਿਹੜੇ ਜਿਹੜੇ ਰੂਟੀਨ 'ਚ ਦੇਖਦੇ ਨੇ ਵੀਡੀਓ, ਜਿਹੜੇ ਭੈਣ ਭਰਾ ਚਾਹੇ YouTube family ਜਿਹੜਾ ਮੈਨੂੰ ਪਿਆਰ ਕਰਦੀ ਹੈ ਨਾ, ਉਹ ਮੇਰੀਆਂ ਅੱਖਾਂ ਤੋਂ, ਮੇਰੇ ਫੇਸ ਤੋਂ ਵੇਖ ਕੇ ਮੈਨੂੰ ਦੱਸ ਦਿੰਦੇ ਕਿ ਮੈਡਮ ਜੀ ਤੁਸੀਂ ਅੱਜ ਠੀਕ ਨਹੀਂ, ਮੈਡਮ ਜੀ ਅੱਜ ਕੋਈ ਨਾਰਾਜ਼ਗੀ ਆ। ਕਿਉਂਕਿ ਘਰੇ ਚਾਹੇ ਕੋਈ ਵੀ ਗੱਲ ਹੋਈ ਹੋਵੇ, ਚਾਹੇ ਆਪਣੇ ਇੱਧਰ ਵੀਡੀਓ ਦੇ ਵਿੱਚ ਕੋਈ ਗੱਲ ਹੋਈ ਹੋਵੇ, ਚਾਹੇ ਮੇਰੀ ਸਿਹਤ ਨਾ ਠੀਕ ਹੋਵੇ, ਤੇ ਸਾਰੇ ਜਾਣੇ ਇਹ ਜਿਹੜਾ ਅੰਦਾਜ਼ਾ ਲਾ ਲੈਂਦੇ ਨੇ। ਜਿਹੜੇ ਜਿਹੜੇ ਭੈਣ ਭਰਾ, ਦੋਸਤ ਮਿੱਤਰ ਜਿਹੜੇ ਜ਼ਿਆਦਾ ਪਿਆਰ ਕਰਨ ਵਾਲੇ ਨੇ, ਉਹ ਇਹ ਅੰਦਾਜ਼ਾ ਲਾ ਲੈਂਦੇ। ਜਿਵੇਂ ਕਹਿੰਦੇ ਆਪਣੇ ਕੋਲ ਦੁੱਖ ਨਹੀਂ ਨਾ ਲੁਕਦਾ, ਉਸੇ ਤਰ੍ਹਾਂ ਉਹ ਅੰਦਾਜ਼ਾ ਲਾ ਲੈਂਦੇ ਨੇ ਕਿ ਮੈਡਮ ਜੀ ਤੁਸੀਂ ਅੱਜ ਠੀਕ ਨਹੀਂ ਲੱਗਦੇ।
ਤੇ ਅੱਜ ਵੀ ਤੁਸੀਂ ਮੇਰੀ ਅੱਖਾਂ ਵੇਖ ਕੇ ਉਹਨਾਂ ਨੇ ਅੰਦਾਜ਼ਾ ਲਾ ਲੈਣਾ। ਮੈਂ ਪਹਿਲਾਂ ਦੱਸ ਦਿੰਦੀ ਹਾਂ ਕਿ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਜਿਹਾ ਜਿਵੇਂ ਮੌਸਮ ਚੇਂਜ ਹੋਣ ਦੇ ਨਾਲ ਬੁਖਾਰ ਹੋਇਆ ਅੱਜ ਮੈਨੂੰ, ਤੇ ਮੈਂ ਬਾਕੀ ਸਭ ਠੀਕ ਠਾਕ ਆ। ਤੇ ਬਾਕੀ ਬਹੁਤ ਮੈਨੂੰ ਵਧੀਆ ਲੱਗਦਾ ਕਿ ਤੁਸੀਂ ਮੇਰੀ ਇੰਨੀ ਫਿਕਰ ਕਰਦੇ ਹੋ, ਇੰਨੇ ਧਿਆਨ ਨਾਲ ਤੁਸੀਂ ਵੇਖਦੇ ਹੋ ਵੀਡੀਓ, ਤੇ ਮੈਨੂੰ ਬਹੁਤ ਅੱਛਾ ਲੱਗਿਆ ਇਹ ਜਾਣ ਕੇ। ਸਪੈਸ਼ਲੀ ਹੁਣ ਜਿਵੇਂ ਆਪਾਂ ਨੰਬਰ ਦਿੱਤਾ, ਸਪੈਸ਼ਲੀ ਮੈਨੂੰ ਫੋਨ ਕਰਕੇ ਪੁੱਛਦੇ ਨੇ, ਜਾਂ ਕੋਈ ਇਹੋ ਜਿਹੀ ਗੱਲ ਯੂਟਿਊਬ ਤੇ ਵੀ ਹੋਈ ਹੋਵੇ, ਮੈਡਮ ਜੀ ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ ਆ, ਤੁਸੀਂ ਖੁਸ਼ ਰਿਹਾ ਕਰੋ, ਤੁਸੀਂ ਖੁਸ਼ ਹੀ ਚੰਗੇ ਲੱਗਦੇ ਜੇ। ਸੋ ਉਹਨਾਂ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਆ, ਹੱਥ ਜੋੜ ਕੇ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਆ। ਬਾਕੀ ਜਿਹੜੇ ਨਵੇਂ ਸਬਸਕ੍ਰਾਈਬਰ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਆਓ ਜੀ, ਆਪਾਂ ਸਾਗ ਸ਼ੁਰੂ ਕਰਦੇ ਆਂ। ਸਾਗ ਇਹ ਜਿਹੜਾ ਤੋਰੀਏ ਦਾ ਹੁੰਦਾ ਨਾ, ਇਹਦਾ ਆਪਾਂ ਪਾਣੀ ਉਤਾਰ ਕੇ ਫੇਰ ਹੀ ਬਣਾਉਂਦੇ ਆ। ਵੈਸੇ ਵੀ ਆਪਾਂ ਤੁਹਾਨੂੰ ਦੱਸਦੇ ਆ ਵੀ ਜਿਨ੍ਹਾਂ ਨੂੰ ਸਾਗ ਮਨਾ ਕੀਤਾ ਹੋਇਆ ਨਾ ਡਾਕਟਰਾਂ ਨੇ, ਤੇ ਤੁਸੀਂ ਏਦਾਂ ਜਿਵੇਂ ਇਹਦੇ ਤੋਂ ਪਾਣੀ ਲਾਹ ਕੇ ਸਾਗ ਦਾ ਫੇਰ ਬਣਾਓਗੇ ਨਾ, ਤੇ ਫੇਰ ਕੋਈ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਸਾਗ ਦੀ ਇੱਕ ਗਰਮੈਸ਼ ਜਿਹੀ ਜਿਹੜੀ ਹੁੰਦੀ ਨਾ ਤੋਰੀਏ ਦੀ, ਇਹ ਨਿਕਲ ਜਾਂਦੀ ਹੈ, ਇੱਕ ਕੜੱਤਣ ਥੋੜ੍ਹੀ ਜਿਹੀ ਨਿਕਲ ਜਾਂਦੀ ਹੈ। ਜਿਨ੍ਹਾਂ ਦੇ ਬੱਚੇ ਖਾਂਦੇ ਨਹੀਂ ਨਾ, ਉਹ ਵੀ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ ਵੀ ਸਾਗ ਟੇਸਟੀ ਬਣਿਆ ਵਾ, ਕਿਉਂਕਿ ਬਣਾਉਣ ਦਾ ਥੋੜ੍ਹਾ ਜਿਹਾ ਤਰੀਕਾ ਵੱਖਰਾ ਵੱਖਰਾ ਹੁੰਦਾ। ਤੇ ਜਿਵੇਂ ਹੁਣ ਕਈ ਲੋਕ ਮੂਲੀ ਦੀ ਸਬਜ਼ੀ ਓਦਾਂ ਹੀ ਬਣਾਉਂਦੇ ਆ, ਉਹ ਥੋੜ੍ਹੀ ਕੜੱਤਣ ਮਾਰਦੀ ਆ ਤੇ ਬੱਚੇ ਫਿਰ ਖਾਂਦੇ ਨਹੀਂ ਆ। ਮੂਲੀ ਦੀ ਸਬਜ਼ੀ ਵੀ ਜਿਹੜੀ ਉਹ ਪੱਤਿਆਂ ਸਮੇਤ ਤੁਸੀਂ ਪਹਿਲਾਂ ਥੋੜ੍ਹਾ ਜਿਹਾ ਉਬਾਲ ਲਿਆ ਕਰੋ, ਉਹਦੀ ਕੜੱਤਣ ਜਿਹੀ ਯਾਨੀ ਕਿ ਕਸੈਲਾਪਨ ਕੱਢ ਲਿਆ ਕਰੋ, ਤੇ ਫਿਰ ਜਿਹੜੀ ਉਹ ਮੂਲੀ ਆ ਬਹੁਤ ਟੇਸਟੀ ਬਣਦੀ ਆ। ਆਪਾਂ ਟੋਕੇ ਨਾਲ ਸਾਗ ਨਹੀਂ ਕੱਟਦੇ ਜੀ, ਆਪਾਂ ਜਦੋਂ ਵੀ ਕੱਟਦੇ ਆਂ ਹੱਥ ਨਾਲ ਹੀ ਕੱਟਦੇ। ਮੈਨੂੰ ਸਵਾਦ ਹੀ ਨਹੀਂ ਆਉਂਦਾ ਟੋਕੇ ਦਾ ਸਾਗ ਜਿਹੜਾ ਆਪਾਂ ਕੱਟਦੇ ਆਂ ਨਾ। ਕਿਤੇ ਮਜਬੂਰੀ ਦੀ ਮਾਰੇ ਮੈਨੂੰ ਜੇ ਕੱਟਣਾ ਵੀ ਪੈ ਜਾਏ ਤਾਂ ਮੈਨੂੰ ਉਸ ਦਿਨ ਸਵਾਦ ਨਹੀਂ ਲੱਗਣਾ ਸਾਗ, ਵੀ ਅੱਜ ਨਾ ਸਾਗ ਜਿਹੜਾ ਹੱਥੀਂ ਨਹੀਂ ਕੱਟਿਆ ਹੈਗਾ। ਬਾਕੀ ਜਿਨ੍ਹਾਂ ਭੈਣਾਂ ਨੂੰ ਹੱਥੀਂ ਨਹੀਂ ਕੱਟਣਾ ਆਉਂਦਾ, ਉਹ ਟੋਕੇ ਨਾਲ ਕੱਟਦੀਆਂ, ਕੋਈ ਗੱਲ ਨਹੀਂ, ਹਿੰਮਤ ਤਾਂ ਕਰਦੀਆਂ ਨਾ। ਕਈ ਤਾਂ ਕਹਿੰਦੀਆਂ ਅਸੀਂ ਧਰ ਹੀ ਨਹੀਂ ਸਕਦੀਆਂ ਸਾਗ, ਸਾਨੂੰ ਆਉਂਦਾ ਨਹੀਂ ਜੀ। ਆਉਂਦਾ ਸਾਰਾ ਕੁਝ ਹੁੰਦਾ ਵਾ, ਬਸ ਇਸੇ ਕਰਕੇ ਵੀ ਕਰਨਾ ਪੈ ਜੇ, ਸਾਨੂੰ ਕਰਨਾ ਪੈ ਜਾਊਗਾ, ਇਸ ਕਰਕੇ ਅਸੀਂ ਕਹਿ ਦਿੰਦੇ ਜੀ ਸਾਨੂੰ ਧਰਨਾ ਨਹੀਂ ਆਉਂਦਾ, ਪਰ ਕੰਮ ਜਿਹੜੇ ਉਹ ਸਾਰੇ ਸਿੱਖਣੇ ਚਾਹੀਦੇ ਆ। ਹੁਣ ਸਾਗ ਜਿਹੜਾ ਨਾ ਆਪਾਂ ਨਾਲੋਂ ਨਾਲ ਕੱਟ ਕੇ ਪਾ ਦਾਂਗੇ ਇੱਕੇ ਵਾਰੀ ਤੋਰੀਏ ਦਾ, ਤੇ ਪਾਣੀ ਗਰਮ ਹੋਣ ਨੂੰ ਟਾਈਮ ਲੱਗਣਾ, ਇਸ ਕਰਕੇ ਪਹਿਲਾਂ ਆਪਾਂ ਅੱਗ ਮਚਾ ਲੈਂਦੇ ਆਂ। ਬਾਕੀ ਦਾ ਸਾਗ ਆਪਾਂ ਜਿਹੜਾ ਉਹ ਬਾਅਦ ਚ ਕੱਟਦੇ ਆਂ। ਤੇ ਅੱਗ ਆਪਾਂ ਮਚਾ ਲਈਏ ਜੀ, ਪਾਣੀ ਗਰਮ ਹੋ ਜਾਊਗਾ, ਨਾਲੋਂ ਨਾਲ ਆਪਾਂ ਸਾਗ ਪਾਈ ਜਾਵਾਂਗੇ। ਜਿਵੇਂ ਜਿਵੇਂ ਮੌਸਮ ਚੇਂਜ ਹੁੰਦਾ ਨਾ, ਐਵੇਂ ਐਵੇਂ ਹੀ ਗਾਰਡਨ ਦੇ ਵਿੱਚ ਸਬਜ਼ੀਆਂ ਭਾਜੀਆਂ ਬੂਟੇ ਸਾਰੇ ਚੇਂਜ ਹੋ ਜਾਂਦੇ ਆ, ਕੱਪੜੇ ਆਪਣੇ ਪਾਉਣ ਵਾਲੇ ਚੇਂਜ ਹੋ ਜਾਂਦੇ ਆ, ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਆਪਣੀਆਂ ਚੇਂਜ ਹੋ ਜਾਂਦੀਆਂ। ਮੌਸਮ ਚੇਂਜ ਹੋਣ ਦੇ ਨਾਲ ਹੀ ਇਹ ਸਾਰਾ ਕੁਝ। ਤੇ ਹੁਣ ਸਾਗ ਵੀ ਜਿਹੜਾ ਸਵਾਦ ਸਰਦੀਆਂ ਵਾਲਾ ਹੀ ਲੱਗਦਾ ਵਾ, ਜਿਵੇਂ ਜਿਵੇਂ ਮੌਸਮ ਚੇਂਜ ਹੋ ਰਿਹਾ, ਉਸੇ ਉਸੇ ਤਰ੍ਹਾਂ ਆਪਾਂ ਜਿਹੜਾ ਸਬਜ਼ੀਆਂ ਭਾਜੀਆਂ ਲੈ ਕੇ ਆਵਾਂਗੇ ਵੀਡੀਓ ਦੇ ਵਿੱਚ। ਅੱਜ ਹਵਾ ਵੀ ਬਹੁਤ ਆ, ਪਰ ਇੰਨਾ ਵਾ ਵੀ ਅੱਗ ਬਲ ਗਈ ਸਾਡੇ ਕੋਲ ਜਲਦੀ।
ਤੇ ਸਾਗ ਆਪਾਂ ਸਾਰਾ ਕੱਟ ਲਿਆ ਜੀ, ਹੁਣ ਆਪਾਂ ਪਾਲਕ ਵੀ ਕੱਟ ਲੈਂਦੇ ਆ। ਸਾਗ ਮੈਂ ਕੱਟ ਕੇ ਵੱਖਰਾ ਕਰ ਲਿਆ ਕਿਉਂਕਿ ਇਹਦਾ ਮੈਂ ਪਾਣੀ ਲਾਉਣਾ ਹੈ, ਤਾਂ ਕਰਕੇ ਇਹਨੂੰ ਮੈਂ ਵੱਖਰਾ ਹੀ ਰੱਖਿਆ। ਜੇ ਅਗਰ ਤੁਸੀਂ ਪਾਣੀ ਨਹੀਂ ਲਾਉਂਦੇ ਤਾਂ ਤੁਸੀਂ ਉੱਦਾਂ ਵੀ ਮਿਕਸ ਵੀ ਕੱਟ ਸਕਦੇ ਹੋ। ਮੈਂ ਧੋਤਾ ਵੀ ਇਹਨੂੰ ਵੱਖਰਾ ਹੀ ਸੀਗਾ ਤੇ ਸੁੱਕਣੇ ਵੀ ਇਹਨੂੰ ਵੱਖਰਾ ਹੀ ਪਾਇਆ ਹੈ ਤੇ ਹੁਣ ਕੱਟਿਆ ਵੀ ਆਪਾਂ ਵੱਖਰਾ। ਤੇ ਪਾਣੀ ਆਪਣਾ ਜਿਹੜਾ ਹੋ ਚੁੱਕਿਆ ਗਰਮ, ਹੁਣ ਆਪਾਂ ਇਹ 'ਚ ਸਾਗ ਪਾ ਦਿੰਨੇ ਆ। ਤੇ ਅੱਗ ਨੇ ਬਹੁਤ ਸਤਾਇਆ ਸਾਨੂੰ ਤੇ ਮਸਾਂ ਹੀ ਬਲੀ, ਕਿਉਂਕਿ ਹਵਾ ਜਿਹੀ ਆਈ ਜਾਂਦੀ। ਤੇ ਸਾਗ ਦੀ ਆਪਾਂ ਨਜ਼ਰ ਉਤਾਰਤੀ, ਹੁਣ ਸਾਗ ਆਪਾਂ ਪਾ ਦਿੰਨੇ ਵਿੱਚ। ਇਹ ਆਪਾਂ ਪਹਿਲੀਆਂ ਸਾਰੀਆਂ ਵੀਡੀਓ 'ਚ ਦੱਸਿਆ ਆ ਵੀ ਸਾਗ ਦੀ ਨਜ਼ਰ ਕਿਉਂ ਉਤਾਰੀ ਜਾਂਦੀ ਹੈ, ਇਦਾਂ ਕਿਉਂ ਤੌੜੀ ਦੇ ਘੇਰੇ ਘੇਰੇ ਘੁਮਾਇਆ ਜਾਂਦਾ। ਤੇ ਜੇ ਕਿਸੇ ਨੂੰ ਯਾਦ ਹੋਵੇ ਤੇ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਆਹ ਦੱਸਿਆ ਸੀ, ਚਾਹੇ ਜੇ ਕੁਝ ਹੋਰ ਵੀ ਕਿਸੇ ਨੂੰ ਪਤਾ ਤਾਂ ਵੀ ਦੱਸਿਓ ਕਿ ਇਹ ਕਿਉਂ ਕੀਤਾ ਜਾਂਦਾ। ਆਪਾਂ ਸਾਰੇ ਪੰਜਾਬੀ ਤਰੀਕੇ, ਸਾਰੇ ਪੰਜਾਬੀ ਸਟਾਈਲ ਦੇ ਨਾਲ ਹੀ ਬਣਾਵਾਂਗੇ ਸਾਗ, ਜਿਵੇਂ ਪੁਰਾਣੀਆਂ ਬੀਬੀਆਂ ਕਰਦੀਆਂ ਸੀਗੀਆਂ। ਹੁਣ ਇਸ ਸਾਗ ਨੂੰ ਇੱਕ ਉਬਾਲਾ ਆਉਣ ਦਿੰਨੇ ਆਪਾਂ ਤੇ ਫਿਰ ਇਹਦਾ ਪਾਣੀ ਉਤਾਰ ਕੇ ਫਿਰ ਦੂਜਾ ਹੋਰ ਗਰਮ ਪਾਣੀ ਮੈਂ ਅੰਦਰ ਰੱਖਿਆ ਹੋਇਆ, ਉਹ ਆਪਾਂ ਇਹ 'ਚ ਪਾ ਕੇ ਤੇ ਫਿਰ ਪਾਲਕ ਵਗੈਰਾ ਜੋ ਵੀ ਤੁਸੀਂ ਵਿੱਚ ਹੋਰ ਐਡ ਕਰਨਾ ਉਹ ਤੁਸੀਂ ਪਾ ਸਕਦੇ। ਹਵਾ ਦੇ ਨਾਲ ਧੂੰਆਂ ਵੀ ਬਹੁਤ ਆਉਂਦਾ ਚੁੱਲ੍ਹੇ ਤੇ, ਅੱਖਾਂ ਹੀ ਰਹਿ ਜਾਂਦੀ ਆ। ਹੁਣ ਆਪਾਂ ਪਾਣੀ ਗਰਮ ਕੀਤਾ, ਇਹਦੇ ਵਿੱਚ ਪਾ ਦਿੱਤਾ। ਉਬਾਲ ਕੇ ਜਿਹੜਾ ਇਹ 'ਚੋਂ ਆਪਾਂ ਪਾਣੀ ਆ ਕੱਢ ਦਿੱਤਾ। ਦੇਖੋ, ਇਹ ਹਰਾ ਹਰਾ ਜਿਹਾ ਪਾਣੀ ਆ ਤੇ ਥੋੜ੍ਹੀ ਜਿਹੀ ਗਰਮੈਸ਼ ਜਿਹੜੀ ਤੋਰੀਏ ਦੀ ਉਹ ਨਿਕਲ ਗਈ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਪਾਲਕ। ਜਦੋਂ ਵੀ ਤੁਸੀਂ ਸਾਗ ਦਾ ਪਾਣੀ ਲਾਹ ਕੇ ਉਹਦੇ ਵਿੱਚ ਦੂਸਰਾ ਪਾਣੀ ਪਾਉਣਾ ਤੇ ਗਰਮ ਕਰਕੇ ਹੀ ਪਾਇਓ। ਤੇ ਬਸ ਪਾਲਕ ਪਾ ਕੇ ਇਹਦੇ ਵਿੱਚ ਆਪਾਂ ਟੇਸਟ ਅਨੁਸਾਰ ਪਾ ਦੇਣਾ ਨਮਕ ਤੇ ਬਸ ਇਹਨੂੰ ਰਿੱਝਣ ਦੇਵਾਂਗੇ। ਸਾਗ ਹੋਵੇ, ਚਾਹੇ ਕੜ੍ਹੀ ਹੋਵੇ, ਚਾਹੇ ਭੜਥਾ ਹੋਵੇ, ਇਹੋ ਜਿਹੀਆਂ ਚੀਜ਼ਾਂ ਜਿੰਨੀਆਂ ਹੀ ਰਿੱਝਣ ਓਨੀਆਂ ਜ਼ਿਆਦਾ ਟੇਸਟੀ ਬਣਦੀਆਂ। ਹੁਣ ਇਹਨੂੰ ਆਪਾਂ ਰਿੱਝਣ ਦਿੰਨੇ ਆ, ਘੰਟਾ ਅੱਧਾ ਘੰਟਾ ਰਿੱਝਣ ਦਿੰਨੇ ਆ। ਮੱਠੀ ਮੱਠੇ ਸੇਕ ਤੇ ਰਿੰਨਾਂਗੇ। ਹੁਣ ਥੋੜ੍ਹੀ ਜਿਹੀ ਅੱਗ ਆਪਾਂ ਘਟਾ ਦਿੰਨੇ ਤਾਂ ਕਿ ਇਹ ਰਿੱਝਦਾ ਰਵੇ ਚੰਗੀ ਤਰ੍ਹਾਂ, ਕਿਉਂਕਿ ਸਾਗ ਅਸੀਂ ਵੈਸੇ ਥੋੜ੍ਹਾ ਜਿਹਾ ਹੀ ਬਣਾਇਆ। ਸਰੋਂ ਦਾ ਸਾਗ ਜਿਹੜਾ ਉਹ ਵਧੇਰੇ ਖਾਧਾ ਜਾਂਦਾ, ਤੋਰੀ ਦਾ ਸਾਗ ਜਿਹੜਾ ਉਹ ਥੋੜ੍ਹਾ ਥੋੜ੍ਹਾ ਹੀ ਖਾਧਾ ਜਾਂਦਾ। ਹਵਾ ਵੀ ਕਹਿ ਰਹੀ ਹੈ ਵੀ ਮੈਂ ਅੱਜ ਹੀ ਆ, ਇੰਨੀ ਜ਼ਿਆਦਾ ਹਵਾ ਚੱਲ ਰਹੀ ਹੈ ਨਾ, ਪਹਿਲਾਂ ਨਹੀਂ ਜਦੋਂ ਮੈਂ ਅੱਗ ਮਚਾਈ ਹੈ, ਹੁਣ ਸ਼ੁਰੂ ਹੋ ਗਈ। ਹਵਾ ਦੇ ਨਾਲ ਜਦੋਂ ਧੂੰਆਂ ਵੀ ਵੱਧ ਆਉਂਦਾ ਫਿਰ ਆਪਣੇ ਆਪ ਵੱਲ ਨੂੰ। ਚੰਗੀ ਤਰ੍ਹਾਂ ਐ ਨੱਕ ਮੂੰਹ ਖੁੱਲ੍ਹ ਜਾਂਦਾ ਵੈਸੇ ਚੁੱਲ੍ਹੇ ਤੇ ਬੈਠੇ ਹੋਈਏ ਤੇ। ਬੁਖਾਰ ਹੈਗਾ ਸੀ ਪਰ ਹੁਣ ਬੁਖਾਰ ਮੈਨੂੰ ਲੱਗਦਾ ਉਹੀ ਉੱਡਦਾ ਜਾਂਦਾ, ਜਿਵੇਂ ਜਿਵੇਂ ਆਹ ਪਾਣੀ ਵੀ ਅੰਦਰੋਂ ਨਿਕਲੀ ਜਾਂਦਾ ਨਾ ਅੱਖਾਂ ਚੋਂ।
ਤੇ ਉਵੇਂ ਉਵੇਂ ਠੀਕ ਹੁੰਦੇ ਜਾਂਦੇ। ਤਾਂ ਹੀ ਤਾਂ ਕਹਿੰਦੇ ਸੀ ਇਹ ਚੁੱਲ੍ਹਾ ਇੱਕ ਦਵਾਈ ਹੁੰਦਾ ਸੀਗਾ। ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਸੀ ਨਾ, ਚੁੱਲ੍ਹੇ ਅੱਗੇ ਬਹਿ ਜਾਓ ਕਹਿੰਦੇ, ਆਪੇ ਧੂੰਆਂ ਵੰਨ ਸਵੰਨਾ ਚੜ੍ਹ ਕੇ ਤੇ ਉਹਦੇ ਨਾਲ ਠੀਕ ਹੋ ਜਾਈਦਾ। ਤੇ ਮੈਨੂੰ ਵੀ ਲੱਗਦਾ ਕਿ ਮੇਰਾ ਕਾਫੀ ਫਰਕ ਪੈ ਗਿਆ। ਅਜੇ ਜਿਹੜੀਆਂ ਇਹ ਲੱਕੜਾਂ ਇਹਦੇ ਵਿੱਚ ਆਪਾਂ ਬਾਲ ਰਹੇ, ਇਹਦੇ ਵਿੱਚ ਧਰੇਕ ਵੀ ਹੈਗੀ ਆ, ਇਹਦੇ ਵਿੱਚ ਔਲਾ ਵੀ ਹੈਗਾ ਵਾ, ਇਹਦੇ ਵਿੱਚ ਜਿਹੜੀ ਪਰੀਜਾਤ ਵੀ ਹੈਗਾ ਵਾ, ਅਮਰੂਦ ਵੀ ਆ, ਕਿੰਨੂ ਵੀ ਆ, ਯਾਨੀ ਕਿ ਹਰ ਇੱਕ ਕਿਸਮ ਦੀ ਜਿਹੜੀ ਲੱਕੜ ਆ ਉਹ ਆਪਾਂ ਬਾਲ ਰਹੇ ਆ ਤੇ ਉਹਦਾ ਧੂੰਆਂ ਜਿਵੇਂ ਆਪਾਂ ਨੂੰ ਚੜ੍ਹ ਰਿਹਾ ਤੇ ਉਹਦੇ ਨਾਲ ਅੰਦਰੋਂ ਉਹ ਆਪਣਾ ਧੂੰਆਂ ਆਪਣਾ ਕੰਮ ਕਰ ਰਿਹਾ ਵਾ ਦਵਾਈ ਦਾ। ਹੁਣ ਇਹਨੂੰ ਆਪਾਂ ਸਾਗ ਨੂੰ ਰਿੱਝਣ ਦਿੰਦੇ ਆ। ਤੁਸੀਂ ਚਾਹੋ ਤੇ ਇੱਥੇ ਹਰੀਆਂ ਮਿਰਚਾਂ ਵੀ ਇਹਦੇ ਵਿੱਚ ਪਾ ਸਕਦੇ ਹੋ, ਲਸਣ ਵੀ ਥੋੜ੍ਹਾ ਜਿਹਾ ਪਾ ਸਕਦੇ ਹੋ, ਪਰ ਮੈਂ ਨਹੀਂ ਪਾ ਰਹੀ ਕਿਉਂਕਿ ਗਰਮ ਸਾਗ ਆ ਤੇ ਇਹਦੇ ਵਿੱਚ ਤੜਕੇ 'ਚ ਆਪਾਂ ਦੋ ਕੁ ਤੁਰੀਆਂ ਪਾਵਾਂਗੇ, ਵੈਸੇ ਆਪਾਂ ਇਹ 'ਚ ਲਸਣ ਨਹੀਂ ਪਾਉਣਾ। ਤੇ ਇਹਨੂੰ ਆਪਾਂ ਹੁਣ ਰਿੱਝਣ ਦਿੰਦੇ, ਫਿਰ ਆਪਾਂ ਮਿਲਦੇ ਤੁਹਾਨੂੰ ਜਦੋਂ ਇਹਨੂੰ ਆਪਾਂ ਘੋਟਾ ਲਾਉਣਾ।
Where my Punjabis at?
ਤੇ ਹੁਣ ਸਾਗ ਜਿਹੜਾ ਜੀ ਆਪਣਾ ਬਣ ਗਿਆ ਵਾ, ਇਹਨੂੰ ਪੌਣਾ ਘੰਟਾ ਹੋ ਗਿਆ ਰਿੱਝਦੇ ਨੂੰ ਤੇ ਇਹਦਾ ਪਾਣੀ ਜਿਹੜਾ ਸੀਗਾ ਉਹ ਸੁੱਕ ਗਿਆ ਸੀਗਾ ਵਿੱਚੋਂ ਤੇ ਹੁਣ ਇਹ ਘੋਟਾ ਲਾਉਣ ਦੇ ਲਾਇਕ ਹੋ ਚੁੱਕਾ ਵਾ। ਇੱਕ ਵਾਰੀ ਆਪਾਂ ਇਹਨੂੰ ਚੈੱਕ ਵੀ ਕਰ ਲਿਆ, ਚੰਗੀ ਤਰ੍ਹਾਂ ਜਿਹੜਾ ਸਾਗ ਆ ਉਹ ਪੱਕ ਗਿਆ। ਹੁਣ ਇਹਨੂੰ ਆਪਾਂ ਨੀਚੇ ਉਤਾਰ ਲੈਂਦੇ ਆ ਤੇ ਇਸੇ ਚੁੱਲ੍ਹੇ ਦੇ ਉੱਤੇ ਆਪਾਂ ਰੱਖ ਲੈਂਦੇ ਆ ਜੀ ਇਹ ਪਿੱਤਲ ਦੀ ਕੜਾਹੀ। ਇਹਦੇ ਵਿੱਚ ਲਾਵਾਂਗੇ ਆਪਾਂ ਤੜਕਾ ਤੇ ਤੜਕਾ ਜਿਹੜਾ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਲਾਵਾਂਗੇ। ਤੜਕੇ ਵਾਸਤੇ ਆਪਾਂ ਲਿਆ ਦੋ ਚਾਰ ਤੁਰੀਆਂ ਜਿਹੜੀਆਂ ਲਸਣ ਦੀਆਂ ਤੇ ਥੋੜ੍ਹਾ ਜਿਹਾ ਲਿਆ ਆਪਾਂ ਇਹਦੇ ਵਿੱਚ ਪਾ ਰਹੇ ਅਦਰਕ ਤੇ ਨਾਲ ਦੋ ਤਿੰਨ ਪਾ ਰਹੇ ਪਿਆਜ਼। ਪਿਆਜ਼ ਜਿਹੜੇ ਉਹ ਆਪਾਂ ਵੱਧ ਪਾ ਰਹੇ ਹਾਂ, ਹਰੀਆਂ ਮਿਰਚਾਂ ਦੋ ਤਿੰਨ ਪਾ ਰਹੇ ਹਾਂ ਤੇ ਦੋ ਹੀ ਪਾ ਰਹੇ ਹਾਂ ਇਹਦੇ ਵਿੱਚ ਆਪਾਂ ਸੁੱਕੀਆਂ ਲਾਲ ਮਿਰਚਾਂ। ਤੇ ਹੁਣ ਤੇਲ ਰੱਖ ਦਿੱਤਾ ਤੇ ਉਹਦੇ ਵਿੱਚ ਪਾਤੀਆਂ ਜੀ ਆਪਾਂ ਮਿਰਚਾਂ, ਅਦਰਕ, ਲਸਣ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਤੇ ਪਿਆਜ਼ ਥੋੜ੍ਹੇ ਜਿਹੇ ਇਸ ਸਾਗ ਦੇ ਵਿੱਚ ਵੱਧ ਪਾਈਦੇ ਆ ਕਿਉਂਕਿ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਤੋਰੀਏ ਦਾ ਸਾਗ ਆ ਤੇ ਉਹਦੇ ਵਿੱਚ ਪਿਆਜ਼ ਥੋੜ੍ਹੇ ਜਿਹੇ ਵੱਧ ਹੋਣ ਤਾਂ ਤਾਂ ਹੀ ਜਿਹੜਾ ਉਹ ਵਧੀਆ ਰਹਿੰਦਾ ਵਾ ਸਾਗ। ਬਾਕੀ ਕਈ ਲੋਕ ਬਿਨਾਂ ਤੜਕੇ ਤੋਂ ਵੀ ਖਾਂਦੇ ਆ, ਤੁਹਾਡੀ ਆਪੋ ਆਪਣੀ ਇੱਛਾ ਵਾ, ਜਿਵੇਂ ਅਸੀਂ ਬਣਾਉਂਦੇ ਉੱਦਾਂ ਆਪਾਂ ਤੁਹਾਨੂੰ ਦੱਸਿਆ। ਤੇ ਇਹ ਆਪਾਂ ਮੱਕੀ ਦਾ ਆਟਾ ਲੈ ਕੇ ਤੇ ਇਹਦਾ ਅੱਲਣ ਪਾ ਰਹੇ ਹਾਂ ਤੇ ਇਹਨੂੰ ਲਾ ਰਹੇ ਹਾਂ ਜੀ ਸਾਗ ਨੂੰ ਆਪਾਂ ਘੋਟਾ। ਇੱਥੇ ਵੀ ਆਪੋ ਆਪਣੀ ਇੱਛਾ ਵਾ, ਕਈ ਲੋਕ ਕਣਕ ਦੇ ਆਟੇ ਦਾ ਪਾਉਂਦੇ ਆ, ਕਈ ਲੋਕ ਵੇਸਣ ਦਾ ਪਾਉਂਦੇ ਆ, ਕਈ ਲੋਕ ਮੱਕੀ ਦੇ ਆਟੇ ਦਾ ਪਾਉਂਦੇ ਆ, ਕਈ ਲੋਕ ਚੌਲਾਂ ਦੇ ਆਟੇ ਦਾ ਪਾਉਂਦੇ ਆ। ਇਹ ਜਿਹੜਾ ਆਪੋ ਆਪਣੇ ਟੇਸਟ ਅਨੁਸਾਰ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਤੇ ਇਹ ਆਪਾਂ ਜਿਹੜਾ ਸਾਗ ਆ ਇਹਨੂੰ ਚੰਗੀ ਤਰ੍ਹਾਂ ਆਪਾਂ ਘੋਟ ਲੈਂਦੇ ਆ। ਇੱਧਰ ਆਪਣਾ ਜਿਹੜਾ ਤੜਕਾ ਉਹ ਵੀ ਭੁੱਜਦਾ ਪਿਆ ਤੇ ਘੋਟਾ ਆਪਣਾ ਲੱਗ ਚੁੱਕਾ, ਤੁਸੀਂ ਦੇਖ ਸਕਦੇ ਹੋ ਸਾਗ ਦੇਖੋ ਐ ਪੂਰਾ ਘੁਲ ਚੁੱਕਿਆ। ਤੇ ਇੱਧਰ ਆਪਣਾ ਤੜਕਾ ਵੀ ਭੁੱਜ ਚੁੱਕਿਆ ਵਾ ਤੇ ਆਪਾਂ ਇਹਦੇ ਵਿੱਚ ਇਹ ਜਿਹੜਾ ਸਾਗ ਆ ਉਹ ਪਾ ਦਾਂਗੇ ਤੇ ਸਾਗ ਆਪਾਂ ਸਾਰਾ ਇਹਦੇ ਵਿੱਚ ਪਾ ਦਾਂਗੇ।
ਤੇ ਬਹੁਤ ਸੋਹਣਾ ਸਾਗ ਤਿਆਰ ਹੋ ਚੁੱਕਾ, ਦੇਖੋ ਐ ਘੁਲਿਆ ਪਿਆ। ਤੇ ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦਿੱਤਾ ਤੇ ਹੁਣ ਇੱਧਰ ਰੱਖ ਦਿੱਤਾ ਜੀ ਤਵਾ ਤੇ ਆਪਾਂ ਬਣਾਉਣ ਲੱਗੇ ਆਂ ਮੱਕੀ ਦੀ ਰੋਟੀ, ਕਿਉਂਕਿ ਜਿਹੜਾ ਸਾਗ ਆ, ਸਰੋਂ ਦਾ ਹੋਵੇ ਚਾਹੇ ਤੋਰੀਏ ਦਾ, ਕਿਸੇ ਵੀ ਕਿਸਮ ਦਾ ਸਾਗ ਆ, ਤੁਸੀਂ ਉਹਦੇ ਨਾਲ ਮੱਕੀ ਦੀ ਰੋਟੀ ਬਣਾਓ ਤੇ ਉਹੀ ਟੇਸਟੀ ਲੱਗਦੀ ਹੈ। ਵੈਸੇ ਵੀ ਫਾਇਦੇਮੰਦ ਮੱਕੀ ਦੀ ਰੋਟੀ ਹੀ ਹੁੰਦੀ ਆ। ਤੇ ਹੁਣ ਆਪਾਂ ਮੱਕੀ ਦੀ ਰੋਟੀ ਇੱਕ ਪਾ ਤੀ ਹੈ ਜੀ ਤਵੇ ਦੇ ਉੱਤੇ। ਇਦਾਂ ਹੀ ਆਪਾਂ ਸਾਰੀਆਂ ਘੜ ਘੜ ਕੇ ਬਣਾ ਲੈਣੀਆਂ। ਇਹ ਜਦੋਂ ਰੋਟੀ ਬਣਾਈ ਨਾ, ਮੇਰੇ ਕੰਨ ਨੂੰ ਫੋਨ ਲੱਗਾ ਸੀ, ਕਿਉਂਕਿ ਅਵੇ ਫੋਨ ਕੋਲ ਹੀ ਪਿਆ, ਕਸਟਮਰ ਦਾ ਫੋਨ ਆ ਗਿਆ ਸੀਗਾ ਵੀ ਦੀਵਾਲੀ ਤੇ ਜਿਹੜੀਆਂ ਤੁਸੀਂ ਮਠਿਆਈਆਂ ਬਣਾਉਂਦੇ ਹੋ, ਉਹ ਸਾਨੂੰ ਬਣਾ ਕੇ ਦਿਓ। ਤੇ ਰੋਟੀ ਆਪਣੀ ਜਿਹੜੀ ਦੇਖੋ ਕਿੰਨੀ ਸੋਹਣੀ ਸਿੱਕ ਗਈ ਹੈ, ਕਿਉਂਕਿ ਦੀਵਾਲੀ ਨੇੜੇ ਆ ਰਹੀ ਹੈ ਨਾ, ਤੇ ਆਪਾਂ ਪਿਛਲੀ ਵਾਰ ਵੀ ਗੁਜੀਆ ਵਗੈਰਾ, ਬੇਸਨ ਦੇ ਲੱਡੂ, ਇਹ ਸਾਰਾ ਕੁਝ ਆਪਾਂ ਬਣਾਇਆ ਸੀਗਾ। ਤੇ ਇਸ ਵਾਰ ਵੀ ਜੇ ਤੁਹਾਨੂੰ ਵੀ ਕਿਸੇ ਨੂੰ ਚਾਹੀਦਾ ਹੋਵੇ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਪੁਰਾਣੀ ਵੀਡੀਓ ਵੇਖ ਕੇ ਮੇਰੀ ਵੀ ਕੀ ਕੀ ਤੁਹਾਨੂੰ ਚਾਹੀਦਾ, ਉਹ ਆਪਾਂ ਬਣਾ ਦਾਂਗੇ। ਸਾਨੂੰ ਤੁਸੀਂ ਆਰਡਰ ਆਪਣਾ ਦੇ ਸਕਦੇ ਹੋ।
Where my Punjabis at?
ਹੁਣ ਆਪਾਂ ਇਹਦੀ ਥਾਲੀ ਤਿਆਰ ਕਰਦੇ ਆਂ ਜੀ। ਸਾਗ ਪਾ ਲੈਂਦੇ ਹਾਂ ਆਪਾਂ। ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਛੰਨਿਆਂ ਦੇ ਵਿੱਚ ਸਾਗ ਪਾ ਕੇ ਖਾਂਦੇ ਸੀ ਨਾ, ਉਸੇ ਤਰ੍ਹਾਂ ਆਪਾਂ ਇਹ ਛੰਨਾ ਸਾਗ ਦਾ ਭਰ ਲਿਆ ਜੇ। ਨਾਲ ਹੈਗੀ ਹੈ ਜੀ ਮੂਲੀ, ਨਾਲ ਹਰੀ ਮਿਰਚ ਤੇ ਇੱਧਰ ਹੈਗਾ ਜੀ ਸਾਰਿਆਂ ਨੂੰ ਹਜ਼ਮ ਕਰਨ ਵਾਸਤੇ ਦੇਸੀ ਗੁੜ ਤੇ ਨਾਲ ਹੈਗੀ ਜੀ ਮੱਕੀ ਦੇ ਪ੍ਰਸ਼ਾਦੇ। ਤੇ ਸਾਰੀਆਂ ਚੀਜ਼ਾਂ ਨੂੰ ਚਾਰ ਚੰਨ ਲਾਉਣ ਵਾਸਤੇ ਉੱਤੇ ਪਾ ਦਿੰਦੇ ਆਪਾਂ ਮੱਖਣ। ਤੇ ਲਓ ਜੀ, ਹੋ ਗਈ ਨਾ ਦੇਸੀ ਥਾਲੀ ਤਿਆਰ, ਸਾਗ ਤੇ ਨਾਲੇ ਮੱਕੀ ਦੀ ਰੋਟੀ। ਤੇ ਲਓ ਜੀ, ਆਪਣੀ ਦੇਸੀ ਥਾਲੀ ਜਿਹੜੀ ਤਿਆਰ ਹੋ ਚੁੱਕੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਛੰਨੇ 'ਚ ਪਾਇਆ ਜੀ ਆਪਾਂ ਤੋਰੀਏ ਦਾ ਸਾਗ, ਨਾਲ ਹੈਗਾ ਜੀ ਮੱਖਣ ਤੇ ਇਹ ਹੈਗੀ ਹੈ ਜੀ ਮੂਲੀ ਤੇ ਹਰੀ ਮਿਰਚ, ਮੱਕੀ ਦੀ ਰੋਟੀ, ਉੱਤੇ ਹੈਗਾ ਜੀ ਫੇਰ ਪਾਇਆ ਹੋਇਆ ਆਪਾਂ ਮੱਖਣ ਤੇ ਨਾਲ ਹਾਜ਼ਮੇ ਵਾਸਤੇ ਆਪਾਂ ਪਾਇਆ ਜੀ ਇਹ ਗੁੜ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਗੁੜ ਤੁਸੀਂ ਖਾਓਗੇ ਤੇ ਹਜ਼ਮ ਹੋ ਜਾਣਾ। ਤੇ ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਤੇ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਕਹਿ ਦਿੰਦੇ ਆ ਕਿ ਜੇਕਰ ਤੁਸੀਂ ਸਾਡੇ ਕੋਲ ਸੀਜ਼ਨਲ ਅਚਾਰ, ਜਿਵੇਂ ਸਰਦੀ ਆ ਰਹੀ ਆ, ਪੰਜੀਰੀਆਂ, ਚਾਹੇ ਪਾਪੜ, ਵੜੀਆਂ, ਮਿਕਸ ਆਟਾ, ਮੱਕੀ ਦਾ ਆਟਾ, ਵੇਸਣ, ਮਸਾਲੇ ਤੇ ਚਾਹੇ ਜਿਵੇਂ ਦੀਵਾਲੀ ਆ ਰਹੀ ਹੈ ਤੇ ਕੋਈ ਮਠਿਆਈ ਬਣਾਉਣੀ ਹੋਵੇ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਦੇਖ ਕੇ ਹੁਣ ਥਾਲੀ ਮੇਰੇ ਤੇ ਮੂੰਹ 'ਚ ਆ ਰਿਹਾ ਪਾਣੀ ਤੇ ਤੁਹਾਡੇ ਵੀ ਆ ਰਿਹਾ ਹੋਣਾ। ਦੇਖੋ ਕਿਆ ਸੋਹਣੀ ਬਣੀ ਹੈ ਨਾ। ਦੇਸੀ ਚੁੱਲ੍ਹੇ ਦੇ ਉੱਤੇ ਦੇਸੀ ਥਾਲੀ ਕੋਈ ਤਿਆਰ ਕਰਕੇ ਦੇ ਦੇ ਤੇ ਖਾਣ ਦਾ ਸਵਾਦ ਹੀ ਆ ਜੇ। ਸੋ ਹੁਣ ਇਸ ਵੀਡੀਓ ਦਾ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।